NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। ਕਾਲ 7837000066।
ਸ਼੍ਰੀ ਰਾਮ, ਜੈ ਹਨੂਮਾਨ, ਜੈ ਸ਼੍ਰੀ ਰਾਮ। ਵਿਸ਼ਾਲ ਸਾਲਾਨਾ ਭੰਡਾਰਾ ਸ਼੍ਰੀ 11 ਮੁਖੀ ਹਨੂਮਾਨ ਮੰਦਿਰ NawanShahr ਵਿਖੇ ਸੰਤ ਗੋਪਾਲ ਦਾਸ ਜੀ ਦੀ ਰਹਿਨੁਮਾਈ ਹੇਠ ਮਨਾਇਆ ਜਾ ਰਿਹਾ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸ ਵਿੱਚ ਹਨੂਮਾਨ ਜੀ ਮਹਾਰਾਜ ਜੀ ਨੂੰ ਹਨੂਮਾਨ ਜੀ ਜਯੰਤੀ ਦੇ ਉਪਲਕਸ਼ ਦੇ ਵਿੱਚ 211 ਕਿਲੋ ਦੇ ਲੱਡੂ ਦਾ ਭੋਗ ਲਗਾਇਆ ਜਾਏਗਾ। ਤਦ ਉਪਰੰਤ ਭੰਡਾਰਾ, संतों का भंडारा किया जाएगा और आए हुए संतों के प्रवचन सुने, अपने जीवन को सफल बनाएं। ਵਿਸ਼ਾਲ ਭੰਡਾਰਾ 19/10/2025 ਦਿਨ ਐਤਵਾਰ ਨੂੰ ਮਨਾਇਆ ਜਾਏਗਾ। ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ 19 ਤਰੀਕ ਦਿਨ ਐਤਵਾਰ ਨੂੰ ਸ਼੍ਰੀ 11 ਮੁਖੀ ਹਨੂਮਾਨ ਮੰਦਿਰ ਹੁੰਮ ਹੁਮਾ ਕੇ ਪਹੁੰਚੋ ਅਤੇ ਆਪਣਾ ਜੀਵਨ ਸਫਲ ਬਣਾਓ।
ਬਹੁਤ ਹੀ ਅੱਛੀ ਸਾਊਂਡ ਦੇ
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪਰਮ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਮੇਰੀ ਸਾਰੀ ਸੰਗਤ ਨੂੰ ਬੇਨਤੀ ਆ ਕਿ ਅੱਜ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਦਰਬਾਰ ਦੇ ਵਿੱਚ ਗੁਰੂ ਦਾ ਅਟੁੱਟ ਲੰਗਰ ਚੱਲ ਰਿਹਾ, ਆਣ ਕੇ ਲੰਗਰ ਗ੍ਰਹਿਣ ਕਰੋ ਔਰ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਗੁਣਗਾਨ ਕਰੋ। ਇਹਨਾਂ ਸ਼ਬਦਾਂ ਨਾਲ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਲੋ, ਦਸੂਹੇ ਤੋਂ ਪ੍ਰਧਾਨ ਮੱਟੂ ਜੀ, ਉਹਨਾਂ ਦਾ ਵੀ ਸਨਮਾਨਿਤ।
ਕਰ ਮਿਹਰਾਂ ਦੀ
ਗੁਰੂ ਸੰਗਤ ਸਿੰਘ ਨੇ ਕੀਤੀ ਕੁਰਬਾਨੀ। ਆਓ, ਕਿਸ ਤਰ੍ਹਾਂ ਸਾਡੇ ਮਹਾਨ ਯੋਧਾ ਬਾਬਾ ਸੰਗਤ ਸਿੰਘ ਜੀ ਨੇ ਕਿਸ ਤਰ੍ਹਾਂ ਕੁਰਬਾਨੀ ਕੀਤੀ ਸੀ, ਤਾਂ ਕਿਸ ਤਰ੍ਹਾਂ ਕੌਮ ਦੇ ਲਈ ਸਿਰ ਕਟਵਾ ਗਏ ਸੀ, ਤਾਂ ਕੀ ਲਿਖ ਰਹੇ ਨੇ ਬੇਦੀ ਹੁਸੈਨਪੁਰੀ, ਤਾਂ ਕਿਸ ਤਰ੍ਹਾਂ।
ਸਭਾ ਵੱਲੋਂ ਉਹਨਾਂ ਦਾ ਜੀ ਆਇਆਂ ਆਖਦੇ। ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਆ, ਵਰਕਰ ਆ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਮੁਰਦਾਬਾਦ! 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 ਪ੍ਰਾਈਵੇਟ ਘਰਾਣਿਆਂ ਨੂੰ ਲਾਭ ਦੇਣ ਵਾਲੀ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ! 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 ਲੁੱਟ ਕੇ ਹੀ ਖਾ ਗਏ, ਹਾਏ ਹਾਏ! ਹਾਏ ਹਾਏ ਹਾਏ! ਲੁੱਟ ਕੇ ਹੀ ਖਾ ਗਏ, ਹਾਏ ਹਾਏ! ਹਾਏ ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਹਾਏ ਹਾਏ ਹਾਏ! ਕਰੋ ਸਿਆਪਾ, ਹਾਏ ਹਾਏ! ਹਾਏ ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਸੈਕਟਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨੇ ਜੋ ਪਿਛਲੇ ਸਮੇਂ ਤੋਂ ਬਾਰ-ਬਾਰ ਬੱਸ ਸਟੈਂਡ ਵੀ ਬੰਦ ਕੀਤੇ ਜਾ ਰਹੇ ਆ, ਹੜਤਾਲ ਵੀ ਹੋਈ ਕਿ ਸਰਕਾਰ ਰੋਡਵੇਜ਼ ਦੇ ਅਦਾਰਿਆਂ ਦੇ ਵਿੱਚ ਪ੍ਰਾਈਵੇਟ ਬੱਸਾਂ ਜੋ ਕਿਲੋਮੀਟਰ ਸਕੀਮ ਰਾਹੀਂ ਸ਼ਾਮਲ ਕਰਨਾ ਚਾਹੁੰਦੀ ਆ, ਪਰ ਉਹ ਬੱਸਾਂ ਬਿਲਕੁਲ ਨੁਕਸਾਨਦੇਹ ਆ ਤੇ ਘਾਟੇ ਵਾਲਾ ਸੌਦਾ ਆ। ਅਸੀਂ ਸਰਕਾਰ ਨੂੰ ਹਰ ਪੱਖ ਤੇ ਉਹਦਾ ਕੱਢ ਕੇ ਸਾਰਾ ਕੁਝ ਦੇ ਦਿੱਤਾ ਕਿ ਬੱਸ ਘਾਟੇ ਦਾ ਸੌਦਾ ਆ। ਜੇ ਸਰਕਾਰ ਨੇ ਬੱਸਾਂ ਪਾਉਣੀਆਂ ਤਾਂ ਪੰਜਾਬ ਰੋਡਵੇਜ਼ ਦੀਆਂ ਪਾਵੇ ਜਾਂ ਪਨਬੱਸ ਦੀਆਂ ਪਾਵੇ, ਜੋ ਸਰਕਾਰੀ ਮਾਲਕੀ ਦੀਆਂ ਬੱਸਾਂ ਹੋਣ, ਜੋ 15 ਸਾਲ ਲੋਕਾਂ ਨੂੰ ਸਫ਼ਰ ਸਹੂਲਤ ਦੇ ਸਕਣ। ਪਰ ਅੱਜ ਸਰਕਾਰ, ਇਹ ਨਿਕੰਮੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਲਾਭ ਦੇਣ ਦੀ ਖਾਤਰ ਪ੍ਰਾਈਵੇਟ ਕਿਲੋਮੀਟਰ ਸਕੀਮ ਦੀਆਂ ਬੱਸਾਂ ਰੋਡਵੇਜ਼ ਦੇ ਅਦਾਰੇ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੀ ਆ, ਜੋ ਰੋਡਵੇਜ਼ ਦੇ ਪਰਮਿਟ ਆ ਉਹਨਾਂ ਦੇ ਚਲਾਉਣਾ ਚਾਹੁੰਦੀ ਆ, ਕਿਉਂਕਿ ਜੋ ਪ੍ਰਾਈਵੇਟ ਬੱਸ ਆ ਕਿਲੋਮੀਟਰ ਦੀ, ਉਹ 5 ਸਾਲ ਦੇ ਵਿੱਚ ਦੁੱਗਣਾ ਪੈਸਾ ਲੈ ਜਾਊਗੀ ਔਰ ਬੱਸ ਉਸ ਮਾਲਕ ਦੀ ਰਹੇਗੀ। ਸੋ ਅਸੀਂ ਵਾਰ-ਵਾਰ ਧਰਨੇ ਵੀ ਲਾਏ। ਅੱਜ ਸਵੇਰ ਦੇ ਪਹਿਲਾਂ ਅਸੀਂ 12 ਤੋਂ 2 ਬੱਸ ਸਟੈਂਡ ਬੰਦ ਕੀਤੇ, ਪਰ ਸਰਕਾਰ ਦੇ ਜੂੰ ਨਹੀਂ ਸਰਕੀ। ਉਹਦੇ ਤੋਂ ਸਾਨੂੰ ਮਜਬੂਰਨ ਹੋ ਕੇ ਅੱਜ ਇਹ ਚੌਂਕ ਦੇ ਵਿੱਚ ਬੈਠਣਾ ਪਿਆ, ਚੌਂਕ ਬੰਦ ਕਰਨਾ ਪਿਆ। ਸੋ ਜਨਤਾ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਜਨਤਾ ਦੀ ਸਹੂਲਤ ਲਈ ਜੋ ਅੱਜ ਸਰਕਾਰ ਰੋਜ਼ ਦੀ ਰੋਜ਼ ਫ੍ਰੀ ਸਹੂਲਤਾਂ ਦਾ ਵੀ ਐਲਾਨ ਕਰਦੀ ਆ, ਇਸੇ ਤਰ੍ਹਾਂ ਪੰਜਾਬ ਰੋਡਵੇਜ਼ ਪਨਬੱਸ ਦੇ ਵਿੱਚ ਵੀ ਫ੍ਰੀ ਸਹੂਲਤ ਆਧਾਰ ਕਾਰਡ ਦੇ ਨਾਲ ਸਾਡੀਆਂ ਮਾਤਾਵਾਂ, ਭੈਣਾਂ, ਮਾਵਾਂ ਨੂੰ ਸਫ਼ਰ ਸਹੂਲਤ ਜੋ ਫ੍ਰੀ ਦਿੱਤੀ ਉਹ, ਪਰ ਉਹ ਸਿਰਫ ਨਾਂ ਦੀ ਆ, ਕਿਉਂਕਿ ਸਰਕਾਰ ਦੇ ਕੋਲ ਦਿਨ ਬ ਦਿਨ ਬੱਸਾਂ ਘਟਦੀਆਂ ਜਾ ਰਹੀਆਂ। ਇਸ ਸਰਕਾਰ ਦੇ 4 ਸਾਲ ਬੀਤ ਜਾਣ ਤੇ ਵੀ ਇੱਕ ਵੀ ਬੱਸ ਨਵੀਂ ਨਹੀਂ ਪਾਈ ਗਈ ਸਰਕਾਰ ਦੀ। ਸਾਡੀ ਜਨਤਕ ਮੰਗ ਹੁੰਦੀ ਆ ਕਿ ਘੱਟ ਤੋਂ ਘੱਟ 10,000 ਬੱਸ ਨਵੀਂ ਪਾਈ ਜਾਵੇ, ਤਾਂ ਜੋ ਜੇ ਸਫ਼ਰ ਸਹੂਲਤ ਦਿੱਤੀ ਇਹਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ। ਪਰ ਇਹ ਨਿਕੰਮੀ ਸਰਕਾਰ ਅੱਜ ਵੀ ਸੁਣਨ ਨੂੰ ਤਿਆਰ ਨਹੀਂ ਹੈ। ਇਹ ਕਿਲੋਮੀਟਰ ਕਾਰਪੋਰੇਟ ਘਰਾਣਿਆਂ ਦੀਆਂ, ਜੋ ਇਹਨਾਂ ਦੇ ਆਪਣੇ ਚਹੇਤਿਆਂ ਦੀਆਂ ਬੱਸਾਂ ਆ, ਉਹਨਾਂ ਨੂੰ ਰੋਡਵੇਜ਼ ਦੇ ਬੇੜੇ ਦੇ ਵਿੱਚ ਸ਼ਾਮਲ ਕਰਕੇ ਅੱਜ ਇਹਨਾਂ ਅਦਾਰਿਆਂ ਨੂੰ ਜਿੰਦਾ ਲਾਉਣ ਲਈ ਤਿਆਰ ਹੋਈ ਹੋ ਆ। ਸੋ ਅਸੀਂ ਸਰਕਾਰ ਨੂੰ ਬਾਰ-ਬਾਰ ਅਪੀਲ ਕਰਦੇ ਹਾਂ ਕਿ ਜਿਹੜਾ ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਕੀਤਾ ਜਾਵੇ ਅਤੇ ਸਰਕਾਰ ਦੀ ਮਾਲਕੀ ਦੀਆਂ ਬੱਸਾਂ ਪਾਈਆਂ ਜਾਣ। ਦੂਸਰੇ ਪਾਸੇ ਬਾਰੋ-ਬਾਰ ਠੇਕੇਦਾਰ ਵਿਚੋਲੀਆ ਲਿਆ ਕੇ ਜੋ GST, 23 crore ਦੀ GST ਹਰ ਬਾਹਰ ਠੇਕੇਦਾਰ ਨੂੰ ਦੇ ਕੇ ਅਸੀਂ ਸਰਕਾਰ ਨੂੰ ਦੱਸਿਆ ਕਿ ਠੇਕੇਦਾਰ ਵਿਚੋਲੀਆ ਬਾਹਰ ਕੱਢ ਕੇ 23 ਕਰੋੜ ਬਚਾਏ ਜਾ ਸਕਦੇ, ਪਰ ਸਰਕਾਰ ਵਾਰ-ਵਾਰ ਇੱਕ ਅੱਜ ਠੇਕੇਦਾਰ, ਕੱਲ ਠੇਕੇਦਾਰ, ਪਰਸੋਂ ਠੇਕੇਦਾਰ, ਹੁਣ ਪਤਾ ਨਹੀਂ ਕਿੱਥੋਂ ਲਿਆਂਦਾ ਨਵਾਂ ਠੇਕੇਦਾਰ। ਅੱਜ ਤੱਕ ਵੀ 15 ਤਰੀਕ ਹੋਣ ਦੇ ਬਾਵਜੂਦ ਵੀ ਕੱਚੇ ਕਾਮਿਆਂ ਦੀਆਂ ਤਨਖਾਹਾਂ ਨਹੀਂ ਆਈਆਂ। ਸਭ ਨੂੰ ਪਤਾ ਹੈ ਕਿ ਤਿਉਹਾਰਾਂ ਦੇ ਸੀਜ਼ਨ ਆ, ਤਿਉਹਾਰਾਂ ਦਾ ਮੌਕਾ, ਹਰ ਦੇ ਘਰ, ਹਰ ਦਾ ਬੱਚਾ, ਹਰ ਦਾ ਪਰਿਵਾਰ ਦੇਖਦਾ ਕਿ ਕੁਝ ਨਾ ਕੁਝ ਤਿਉਹਾਰਾਂ ਦੇ ਦਿਨ ਮੇਰੇ ਘਰੇ ਵੀ ਆਊ। ਪਰ ਅੱਜ ਐਸੀ ਸਰਕਾਰ ਆ ਕਿ ਅਸੀਂ ਦੀਵਾਲੀ ਵੀ ਕਾਲੀ ਦੀਵਾਲੀ ਮਨਾ ਰਹੇ ਆ, ਕਿਉਂਕਿ ਅੱਜ ਤੱਕ ਤਨਖਾਹ ਸਾਨੂੰ ਮਿਲੀ ਨਹੀਂ ਕੱਚੇ ਕਾਮਿਆਂ ਨੂੰ। 12-12, 14-14, 16-16 ਘੰਟੇ ਲੋਕਾਂ ਨੂੰ ਸਫ਼ਰ ਸਹੂਲਤ ਦੇਣ ਵਾਲੇ ਅੱਜ ਤਨਖਾਹ ਤੋਂ ਵਾਂਝੇ, ਇਹ ਰੋਡਾਂ ਤੇ ਸਾਨੂੰ ਬਹਿਣਾ ਪਿਆ। ਸਰਕਾਰ ਦਾ ਪਿੱਟ ਸਿਆਪਾ ਕਰਕੇ ਹਰ ਮਹੀਨੇ ਤਨਖਾਹ ਲਈਦੀ ਆ, ਪਰ ਇਹ ਸਰਕਾਰ ਨੇ ਕੋਈ ਵੀ ਪੁਖਤਾ ਇਲਾਜ, ਜੇਕਰ ਕੱਲ ਨੂੰ ਕਿਲੋਮੀਟਰ ਸਕੀਮ ਦੀਆਂ ਬੱਸਾਂ ਪੈਂਦੀਆਂ ਤਾਂ ਸਰਕਾਰ ਨੇ ਤਨਖਾਹ ਦੇਣ ਤੋਂ ਬਿਲਕੁਲ ਵੀ ਹੱਥ ਖੜੇ ਕਰ ਜਾਣੇ, ਕਿਉਂਕਿ ਜੋ ਪੈਸਾ ਹੋਣਾ ਉਹ ਕਾਰਪੋਰੇਟ ਘਰਾਣਿਆਂ ਨੇ, ਮਾਲਕਾਂ ਨੇ ਲੈ ਜਾਣਾ। ਸੋ ਇਹ ਅਪੀਲ ਆ ਕਿ ਜੇਕਰ ਸਾਡੀ ਅੱਜ ਵੀ ਇਹ ਟੈਂਡਰ ਰੱਦ ਨਾ ਕੀਤੇ, ਤਨਖਾਹ ਨਾ ਪਾਈਆਂ, ਤੇ ਇਹ ਸੰਘਰਸ਼ ਹੋਰ ਵੀ ਤਿੱਖੇ ਕੀਤੇ ਜਾਣਗੇ, ਹੜਤਾਲ ਦਾ ਰੂਪ ਵੀ ਲੈ ਸਕਦੇ ਹਨ। ਸੋ ਜਿਸ ਤਰ੍ਹਾਂ ਵੀ ਸੈਂਟਰ ਕਮੇਟੀ ਦਾ ਫੈਸਲਾ ਆਊਗਾ, ਜੋ ਵੀ ਫੈਸਲਾ ਆਊਗਾ, ਉਹਨੂੰ ਲਾਗੂ ਕੀਤਾ ਜਾਊਗਾ।
ਕੁਰਬਾਨੀ। ਸਾਡੇ ਮਹਾਨ ਯੋਧਾ ਬਾਬਾ ਕਿਆ ਵਾਰ ਕੌਮ ਲਈ ਆਪਣੀ ਜ਼ਿੰਦਗਾਨੀ। ਕੀਤੀ ਕੁਰਬਾਨੀ, ਕਿਆ ਵਾਰ ਕੌਮ ਲਈ ਆਪਣੀ ਜ਼ਿੰਦਗਾਨੀ। ਅਸੀਂ ਅਣਖੀ ਵੀਰ ਹਾਂ, ਸ਼ਬਰੀ ਦੇ ਜਾਏ। ਅਸੀਂ ਅਣਖੀ ਵੀਰ ਹਾਂ, ਭੀਲਣੀ ਦੇ ਜਾਏ। ਜੀਵਨ ਸਿੰਘ ਦਿੱਲੀਓਂ ਜੱਗ ਸੀਸ ਦੇ ਆਏ। ਮਜ਼੍ਹਬੀ ਸਿੰਘ ਦਿੱਲੀਓਂ ਜੱਗ ਸੀਸ ਦੇ ਆਏ। ਰਾਵਣ ਜੀ ਆਖੇ ਤੁਸੀਂ ਧਰਮ ਬਚਾ ਲੋ, ਨਹੀਂ ਸਿਰ ਤੋਂ ਡੋਲਣਾ, ਸਾਰੇ ਕਸਮਾਂ ਖਾ ਲੋ। ਉੱਚੀ ਆਖੇ ਤੁਸੀਂ ਧਰਮ ਬਚਾ ਲੋ, ਨਹੀਂ ਸਿਰ ਤੋਂ ਡੋਲਣਾ, ਸਾਰੇ ਕਸਮਾਂ ਖਾ ਲੋ। ਆਪਣੀ ਕਾਈ ਵੀਰ ਜੀ ਸਭ ਨੂੰ ਸਮਝਾਵੇ, ਆਪਣੀ ਕਾਈ ਵੀਰ ਜੀ ਸਭ ਨੂੰ ਸਮਝਾਵੇ। ਜੀਵਨ ਸਿੰਘ ਦਿੱਲੀਓਂ ਚੱਕ ਸੀਸ ਲੈ ਆਏ, ਮਜ਼੍ਹਬੀ ਸਿੰਘ ਦਿੱਲੀਓਂ ਚੱਕ ਸੀਸ ਲੈ ਆਏ, ਮਜ਼੍ਹਬੀ ਸਿੰਘ ਦਿੱਲੀਓਂ ਚੱਕ ਸੀਸ ਲੈ ਆਏ।
ਜੋ ਬੋਲੇ ਸੋ ਅੰਦਰ।
वही सृष्टिकर्ता, ਜਗਤ ਕਾ ਸਹਾਰਾ, ਪਰਮਪਿਤਾ ਪਰਮਾਤਮਾ, ਆਦਿ ਕਵੀ ਕਮਲੇਸ਼ਵਰ, ਸਾਰੇ ਜੱਗ ਨੂੰ ਜਿਨ੍ਹਾਂ ਦਾ ਨਾ ਕੋਈ ਮਰਨ ਹੈ, ਉਹਨਾਂ ਦੇ ਹੱਥ ਤੇ ਰਾਜਾ ਰਾਮ ਜੀ ਕਹਿੰਦੇ ਨੇ ਕਿ ਤੁਮ ਤ੍ਰਿਕਾਲਦਰਸ਼ੀ ਮੁਨੀਨਾਥਾ, ਵਿਸ਼ਵ ਵਿਧਰ ਜਿਮ ਤੁਮਰੇ ਹਾਥਾ। ਕਿ ਜਿਹੜੀ ਇਹ ਸਾਰੀ ਸ੍ਰਿਸ਼ਟੀ ਹੈ, ਉਹ ਤੁਹਾਡੇ ਹੱਥ ਤੇ ਇੱਕ ਬੇਰ ਦੇ ਸਮਾਨ ਹੈ। ਪਰਮਪਿਤਾ ਪਰਮਾਤਮਾ ਦਾ ਸਾਨੂੰ ਵੀ ਨਾਮ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਵੀਰਾਂ ਜਾਚਨਾ ਕਰਨਾ ਪੜੇਗਾ।
वही सृष्टि करता, जगत का सहारा, जगत का सहारा, जो वही सृष्टि करता, जगत का सहारा, जन्म जो मरण से प्रभु है न्यारा। हाथ धरती आकाश मेरे समान।
ਹੈਪੀ ਸੋਤਾ ਜੀ, ਉਹਨਾਂ ਨੂੰ ਵੀ ਬੇਨਤੀ ਆ। ਸਾਡੇ ਐਮਸੀ ਸਾਹਿਬ ਪ੍ਰਿੰਸ ਗਿੱਲ ਜੀ ਸਰੋਪਾ ਪਾ ਕੇ ਉਹਨਾਂ ਦਾ ਸਨਮਾਨ ਕਰਨਗੇ। ਪ੍ਰਿੰਸ ਗਿੱਲ ਜੀ।
ਬਿੰਦੂ ਭਾਜੀ ਆਏ ਆ, ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ। ਸਾਨੂੰ ਬਹੁਤ ਜ਼ਰੂਰਤ ਆ ਕਿ ਸਾਡੇ ਕੋਲ ਕਮਿਊਨਿਟੀ ਹਾਲ ਹੈ ਨਹੀਂ। ਉਹ ਐਮਐਲਏ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ ਵੀ ਕਿਹਾ ਸੀਗਾ। ਐਮਪੀ ਸਾਹਿਬ ਨੇ 5 ਲੱਖ ਰੁਪਈਆ ਜਿਹੜਾ ਸਾਨੂੰ ਭੇਜਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉੱਪਰੋਂ ਜਿਹੜੇ ਸਰਕਾਰੀ ਅਫੀਸਰ ਸੀ ਉਹਨਾਂ ਨੇ ਸਾਨੂੰ ਦੱਸਿਆ ਵੀ ਕਿ ਇਹ ਜਿਹੜੀਆਂ ਜਿੰਨੀ ਵੀ ਜਗ੍ਹਾ ਆ ਤਲਵਾੜੇ ਦੇ ਵਿੱਚ, ਉਹ ਰਿਲੀਜ਼ ਤੇ ਮਿਲੀ ਹੋਈ ਆ, ਤੇ ਉਹ ਰਿਲੀਜ਼ ਵਾਲੀ ਜਗ੍ਹਾ ਨੂੰ 5 ਲੱਖ ਰੁਪਈਆ ਨਹੀਂ ਪਾ ਸਕਦੇ। ਤਾਂ ਐਮਐਲਏ ਸਾਹਿਬ ਨੇ ਸਾਡੇ ਨਾਲ ਬਹੁਤ ਕੋਸ਼ਿਸ਼ ਕੀਤੀ, ਪਰ ਅਸੀਂ ਫੇਰ ਵੀ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ, ਬਿੰਦੂ ਭਾਜੀ ਆਏ ਨੇ, ਐਮਐਲਏ ਸਾਹਿਬ ਨੂੰ ਤੁਸੀਂ ਕਹਿਣਾ ਆ ਕਿ ਸਾਨੂੰ ਚਾਹੇ ਨਗਰ ਕੌਂਸਲ ਦੇ ਵਿੱਚੋਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਬੜੀ ਡਿਮਾਂਡ ਸੀ ਤੁਹਾਡੀ ਭੈਣਾਂ ਦੀ, ਭਰਾਵਾਂ ਦੀ ਕਿ ਪੇਟ ਦੀਆਂ ਬਿਮਾਰੀਆਂ ਵਾਸਤੇ ਕੋਈ ਨੁਸਖਾ ਤਿਆਰ ਕੀਤਾ ਜਾਵੇ। ਆਹ ਲਓ ਜੀ, ਹਾਜ਼ਰ ਹੈ ਸੁਖਮਨੀ ਮਜੂਨ ਤੁਹਾਡੇ ਪੇਟ ਵਾਸਤੇ। 2, 3, 4 ਸਾਲ ਪੁਰਾਣਾ ਗੰਦ ਤੁਹਾਡੇ ਪੇਟ ਜਿਹੜਾ ਸਾਫ਼ ਨਹੀਂ ਹੋਇਆ, ਉਹ ਇਹਦੇ ਨਾਲ ਸਾਫ਼ ਹੋਊਗਾ। ਨਾ ਕਦੀ ਸਿਰ ਦੁਖੇਗਾ, ਨਾ ਕਦੀ ਕਬਜ਼ ਰਵੇਗੀ, ਲੱਤਾਂ ਨਹੀਂ ਫੁੱਲਣਗੀਆਂ, ਪੇਟ ਨਹੀਂ ਫੁੱਲੇਗਾ, ਮੋਟਾਪਾ ਨਹੀਂ ਆਵੇਗਾ। ਸ਼ੂਗਰ ਵਾਲਿਆਂ ਵਾਸਤੇ ਬਹੁਤ ਹੀ ਕਾਰਗਰ ਚੀਜ਼ ਹੈਗੀ ਹੈ ਸੁਖਮਨੀ ਮਜੂਨ। ਜੇ ਜੀਵਨ ਚਾਹੁੰਦੇ ਹੋ ਲਾਜਵਾਬ, 20 ਦਿਨ ਬਾਅਦ ਲਓ ਸੁਖਮਨੀ ਜਲਾਬ। ਵੈਦ ਲਖਵਿੰਦਰ ਸਿੰਘ, NawanShahr, 98143 84992। ਸੁਖਮਨੀ ਮਜੂਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।